ਸਾਡੇ ਬਹੁਤ ਹੀ ਨੇੜਲੇ ਰਿਸ਼ਤੇ, ਜਿਨ੍ਹਾਂ ਨੇ ਸਾਨੂੰ ਸਹਾਰਾ ਦੇਣਾ ਹੁੰਦਾ ਹੈ, ਜਿਨ੍ਹਾਂ ਨੇ ਸਾਡੀ ਮਦਦ ਕਰਨੀ ਹੁੰਦੀ ਹੈ ਤੇ ਸਾਨੂੰ ਸ਼ਲਾਘਾ ਕਰਨੀ ਹੁੰਦੀ ਹੈ ਚੰਗੇ ਕੰਮਾਂ ਨੂੰ ਕਰਨ ਦੇ ਲਈ, ਜਦੋਂ ਉਹੀ ਸਾਡੇ ਵੈਰੀ ਬਣ ਜਾਣ ਤਾਂ ਹੋਰ ਕਿਸੇ ਤੋਂ ਕੀ ਉਮੀਦ ਕੀਤੀ ਜਾਵੇ। ਇੱਕ ਖਬਰ ਆ ਰਹੀ ਹੈ ਬਲਖੰਡੀ ਪਿੰਡ ਤੋਂ, ਜਿੱਥੇ ਕਿ ਇੱਕ ਨੂੰਹ ਜਿਸ ਦਾ ਨਾਮ ਲਵਪ੍ਰੀਤ ਕੌਰ ਸੀ, ਉਸ ਦੀ ਜਾਨ ਲਈ ਗਈ ਹੈ ਤੇ ਜਾਨ ਲੈਣ ਵਾਲਾ ਕੋਈ ਹੋਰ ਨਹੀਂ ਸਗੋਂ ਉਹ ਸਹੁਰਾ ਹੈ ਜਿਹਨੂੰ ਇਹ ਕੁੜੀ ਪਿਓ ਮੰਨਦੀ ਹੁੰਦੀ ਸੀ। ਉਹਨੇ ਕਦੇ ਨਹੀਂ ਸੋਚਿਆ ਹੋਣਾ ਕਿ ਘਰ ਦੇ ਵਿੱਚ ਆਪਣੇ ਪਤੀ ਦੀ ਮਦਦ ਕਰਨ ਦਾ ਸਿਲਾ ਉਸ ਨੂੰ ਇਹ ਮਿਲੇਗਾ ਕਿ ਆਪਣੀ ਜਾਨ ਦੀ ਕੀਮਤ ਚੁਕਾਣੀ ਪਵੇਗੀ, ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਇਸ ਤਰ੍ਹਾਂ ਛੱਡ ਕੇ ਜਾਣਾ ਪਵੇਗਾ। ਇਹੋ ਜਿਹੀ ਮਾਨਸਿਕਤਾ ਵਾਲੇ ਲੋਕ ਤੁਹਾਡੇ ਆਸੇ-ਪਾਸੇ ਵੀ ਜ਼ਰੂਰ ਹੋਣਗੇ, ਜੋ ਕਿ ਦੇਖਣ ਨੂੰ ਤਾਂ ਚੰਗੇ ਭਲੇ ਲੱਗਦੇ ਨੇ, ਪਰ ਇਹਨਾਂ ਦੀ ਸੋਚ ਕੁਝ ਵੀ ਇਹ ਗੱਲਾਂ ਘਰ ਪਰਿਵਾਰਕ ਮੈਂਬਰਾਂ ਦੇ ਵਿੱਚ ਬੈਠ ਕੇ ਕਰ ਰਹੇ ਹੁੰਦੇ ਨੇ, ਉਹ ਬਿਲਕੁਲ ਹੀ ਨੀਵੇਂ ਪੱਧਰ ਦੀਆਂ ਹੁੰਦੀਆਂ ਨੇ। ਲਵਪ੍ਰੀਤ ਕੌਰ ਨਾਮ ਦੀ ਇਹ ਕੁੜੀ, ਜਿਸ ਦੀ ਉਮਰ ਕਰੀਬ ਤੀਹ ਸਾਲ ਦੀ ਸੀ, ਸਤਵਿੰਦਰ ਸਿੰਘ ਇਸ ਦੇ ਪਤੀ ਦਾ ਨਾਮ ਸੀ। ਪਤੀ ਨੂੰ ਜਦੋਂ ਹਾਰਟ ਅਟੈਕ ਆਂਦਾ ਹੈ, ਉਹ ਦਿਮਾਗੀ ਤੌਰ ਤੇ ਵੀ ਪਰੇਸ਼ਾਨ ਰਹਿਣ ਲੱਗ ਪੈਂਦਾ ਹੈ, ਚਿੰਤਾ ਕਰਦਾ ਹੁੰਦਾ ਹੈ ਪਰਿਵਾਰ ਦੀ ਕਿ ਦੋ ਬੱਚੇ ਨੇ ਘਰ ਦੇ ਵਿੱਚ, ਪਤਨੀ ਆ, ਹੁਣ ਅਸੀਂ ਕਰਾਂਗੇ ਕੀ? ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਲਵਪ੍ਰੀਤ ਕੌਰ ਨਾਮ ਦੀ ਇਹ ਪਤਨੀ ਆਪਣੇ ਪਤੀ ਦਾ ਸਹਾਰਾ ਬਣਨ ਦੀ ਸੋਚਦੀ ਹੈ ਅਤੇ ਆਖਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਹਾਰਟ ਦੇ ਮਰੀਜ਼ ਹੋ, ਹਾਰਟ ਅਟੈਕ ਤੁਹਾਨੂੰ ਆ ਕੇ ਹਟਿਆ ਹੈ, ਬਾਹਰ ਦਾ ਕੰਮ, ਘਰ ਦਾ ਕੰਮ ਮੈਂ ਸੰਭਾਲਾਂਗੀ। ਆਪਣੇ ਬੱਚਿਆਂ ਦੇ ਨਾਲ-ਨਾਲ ਪਤੀ ਨੂੰ ਸੰਭਾਲਦੀ ਇਹ ਔਰਤ ਲਵਪ੍ਰੀਤ ਕੌਰ, ਜਿਸ ਦੀ ਕੀ ਸ਼ਲਾਘਾ ਕੀਤੀ ਜਾਣੀ ਚਾਹੀਦੀ ਸੀ ਕਿ ਉਸਨੇ ਸਭ ਕੁਝ ਸਾਂਭ ਲਿਆ ਤੇ ਸਭ ਕੁਝ ਦੇਖ ਰਹੀ ਹੈ, ਪਰ ਉਸ ਤੇ ਹੀ ਸਹੁਰੇ ਨੂੰ, ਜਿਸ ਦਾ ਨਾਮ ਜਸਪਾਲ ਸਿੰਘ ਸੀ, ਉਹਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਹੋਈਆਂ ਕਿ ਇਹ ਦੋਵੇਂ ਜੀ ਖੁਸ਼ੀ-ਖੁਸ਼ੀ ਕਿਵੇਂ ਰਹਿ ਰਹੇ ਨੇ। ਆਪਣੇ ਹੀ ਪੁੱਤ ਦੀਆਂ ਖੁਸ਼ੀਆਂ ਨੂੰ ਨਜ਼ਰਾਂ ਲਗਾਉਣ ਵਾਲਾ ਇਹ ਸਹੁਰਾ ਅੰਤ ਨੂੰ ਆਪਣੀ ਨੂੰਹ ਦੀ ਜਾਨ ਲੈ ਕੇ ਹਟਿਆ। ਦੋ ਮਾਸੂਮ ਬੱਚਿਆਂ ਦੇ ਕੋਲੋਂ ਮਾਂ ਨੂੰ ਖੋਹ ਲਿਆ ਗਿਆ। ਉਹ ਮੁੰਡਾ ਜੋ ਕਿ ਹਾਰਟ ਅਟੈਕ ਦਾ ਮਰੀਜ਼ ਸੀ, ਉਸ ਦਾ ਹੀ ਪੁੱਤ ਸੀ, ਉਹਦੇ ਉੱਪਰ ਵੀ ਇਸ ਪਿਓ ਨੇ ਕੋਈ ਤਰਸ ਨਹੀਂ ਕੀਤਾ, ਸਗੋਂ ਰਾਡ ਮਾਰ ਕੇ ਆਪਣੀ ਨੂੰਹ ਲਵਪ੍ਰੀਤ ਕੌਰ ਦੀ ਜਾਨ ਲੈ ਲਈ। ਇਸ ਦੇ ਪਿੱਛੇ ਦਾ ਕਾਰਨ ਪਤਾ ਹੈ ਕੀ ਸੀ? ਸਿਰਫ ਇਹ ਕਿ ਉਹ ਕੁੜੀ ਘਰ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਸੀ ਤਾਂ ਕਿ ਘਰ ਦੇ ਵਿੱਚ ਚਾਰ ਪੈਸੇ ਆ ਸਕਣ। ਉਸ ਕੁੜੀ ਨੇ ਗੱਡੀ ਚਲਾਣੀ ਸਿੱਖੀ ਚੰਗੀ ਤਰ੍ਹਾਂ ਤੇ ਉਹ ਗੱਡੀ ਲੈ ਕੇ ਪਿੰਡ ਤੋਂ, ਬਲਖੰਡੀ ਪਿੰਡ ਤੋਂ, ਜੋ ਕਿ ਮੋਗਾ ਦੇ ਵਿੱਚ ਪੈਂਦਾ ਹੈ, ਕਦੇ-ਕਦੇ ਬਾਹਰ ਵੀ ਚਲੀ ਜਾਂਦੀ ਸੀ। ਇਸੇ ਗੱਲ ਤੋਂ ਨਾਰਾਜ਼ ਇਸ ਸਹੁਰੇ ਦੇ ਵੱਲੋਂ ਘਰ ਦੇ ਵਿੱਚ ਲੜਾਈ ਪਾ ਕੇ ਰੱਖੀ ਜਾਂਦੀ ਸੀ ਕਿ ਸ- ਇਹ ਸਾਡੇ ਘਰ ਦੀ ਨੂੰਹ ਹੈ, ਇਹ ਘਰ ਤੋਂ ਬਾਹਰ ਕਿਵੇਂ ਜਾ ਸਕਦੀ ਹੈ, ਘਰ ਦਾ ਗੁਜ਼ਾਰਾ ਕਿਵੇਂ ਚੱਲੇ ਜਦੋਂ ਉਸ ਦਾ ਪਤੀ ਮੰਜੇ ਜੋਗਾ ਹੀ ਰਹਿ ਗਿਆ, ਉਸ ਦੇ ਬੱਚਿਆਂ ਨੂੰ ਹਰੇਕ ਚੀਜ਼ ਚਾਹੀਦੀ ਹੈ। ਹਰ ਵਾਰੀ ਉਹ ਬਾਹਰੋਂ ਕਿੰਨੀ ਕੁ ਵਾਰ ਪੈਸੇ ਮੰਗਦੀ ਰਹੇ। ਇਸ ਤੇ ਚਲਦੇ ਹੋਏ ਉਹ ਆਪਣੇ ਪੈਰਾਂ ਤੇ ਖੜੀ ਹੋਈ, ਮਿਹਨਤ ਕਰ ਰਹੀ ਸੀ, ਪਰ ਸਹੁਰੇ ਜਸਪਾਲ ਸਿੰਘ ਨੇ ਜਿਸ ਸਮੇਂ ਇਹ ਕੁੜੀ ਘਰ ਤੋਂ ਬਾਹਰ ਜਾ ਰਹੀ ਸੀ, ਗੱਡੀ ਦੇ ਵਿੱਚ ਬੈਠੀ ਹੀ ਸੀ ਜਾ ਕੇ ਕਿ ਪਿੱਛੋਂ ਜਾ ਕੇ ਰਾਡ ਦੇ ਨਾਲ ਹਮਲਾ ਕਰ ਦਿੱਤਾ, ਖੂਨੋ ਖੂਨ ਕਰ ਦਿੱਤਾ ਆਪਣੀ ਇਸ ਨੂੰਹ ਨੂੰ ਅਤੇ ਉਸ ਦੀ ਜਾਨ ਲੈ ਲਈ। ਇਹ ਮਾੜੀ ਘਟਨਾ ਵਾਪਰੀ ਹੈ, ਜਿਸ ਤੋਂ ਕਿ ਲੋਕਾਂ ਦੀ ਮਾਨਸਿਕਤਾ ਸਮਝ ਆਉਂਦੀ ਹੈ ਕਿ ਉਹ ਸੋਚਦੇ ਕੀ ਨੇ।
ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈ, ਪਰਿਵਾਰ ਇਸ ਮਾਮਲੇ ਦੇ ਵਿੱਚ ਕੀ ਕਹਿ ਰਿਹਾ ਹੈ ਅਤੇ ਤੁਸੀਂ ਇਹ ਸਾਰੀ ਘਟਨਾ ਨੂੰ ਸੁਣਨ ਤੋਂ ਬਾਅਦ ਕੀ ਮਹਿਸੂਸ ਕਰਦੇ ਹੋ, ਕੀ ਸੋਚਦੇ ਹੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਥਾਣਾ ਕੋਟ ਈਸੇ ਖਾਂ ਦੇ ਪਿੰਡ ਬਲਖੰਡੀ ਦੇ ਵਿੱਚ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਵੀ ਲਵਪ੍ਰੀਤ ਨਾਂ ਦੀ ਲੜਕੀ ਦਾ। ਉਸ ਤੋਂ ਬਾਅਦ ਜਦੋਂ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ, ਮੈਂ ਮੌਕੇ ਤੇ ਪਹੁੰਚਿਆ ਤੇ ਵੈਰੀਫਾਈ ਕੀਤਾ ਕਿ ਜਿਹੜੀ ਲਵਪ੍ਰੀਤ ਆ, ਇਹਦਾ ਆਪਣਾ ਇਹਦੇ ਸਹੁਰੇ ਨਾਲ ਡਿਸਪਿਊਟ ਚੱਲਦਾ ਸੀ। ਡਿਸਪਿਊਟ ਇਹ ਚੱਲਦਾ ਸੀ ਕਿ ਜਿਹੜਾ ਲਵਪ੍ਰੀਤ ਸੀ, ਇਹਦਾ ਸਹੁਰਾ ਇਹਨੂੰ ਰੋਕਦਾ ਸੀ ਬਾਹਰ ਅੰਦਰ ਜਾਣ ਤੋਂ ਤੇ ਇਹ ਬਾਹਰ ਅੰਦਰ ਜਾਂਦੀ ਸੀ। ਇਸ ਸੰਬੰਧ ਵਿੱਚ ਜਿਹੜਾ ਇਹਦੇ ਸਹੁਰੇ ਵੱਲੋਂ ਜਸਪਾਲ ਸਿੰਘ ਵੱਲੋਂ ਜਿਹੜਾ ਇਹਦਾ ਸਹੁਰਾ ਜਸਪਾਲ ਸਿੰਘ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਅੱਗੇ ਜਿਹੜੀ ਆ ਕਾਰਵਾਈ ਜਾਰੀ। ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਥਾਣਾ ਕੋਟ ਈਸੇ ਖਾਂ ਦੇ ਪਿੰਡ ਬਲਖੰਡੀ ਦੇ ਵਿੱਚ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਵੀ ਲਵਪ੍ਰੀਤ ਨਾਂ ਦੀ ਲੜਕੀ ਦਾ।